ਕਰੋ ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਤਵਾਦ ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਪੁਲਿਸ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਸਾਈਕਲੋਥਨ 2024 ਦੇ ਤਹਿਤ ਡਰਗ ਫ੍ਰੀ ਮੁਹਿੰਮ ਦੀ ਥੀਮ ਦੇ ਉੱਤੇ ਕੀਤਾ ਗਿਆ ਜਿਸ ਦੇ ਵਿੱਚ ਪਠਾਨਕੋਟ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਵੱਲੋਂ ਚਾਹੇ ਉਹ ਪੁਲਿਸ ਦੇ ਜਵਾਨ ਹੋਣ ਚਾਹੇ ਉਹ ਆਰਮੀ ਦੇ ਜਵਾਨ ਹੋਣ ਸਾਈਕਲ ਰੈਲੀ ਜਿਹੜਾ ਹਿੱਸਾ ਦਿੱਤਾ ਗਿਆ ਤੇ ਉੱਚੇ ਤੌਰ ਤੇ ਡੀਆਈਜੀ ਬਾਰਡਰ ਰੇਂਜ ਰਕੇਸ਼ ਕੋਸ਼ਲ ਜੀ ਪੁੱਜੇ ਜਿਨ੍ਹਾਂ ਨੇ ਹਰੀ ਝੰਡੀ ਦੇ ਕੇ ਸਾਈਕਲ ਰੈਲੀ ਨੂੰ ਰਵਾਨਾ ਕੀਤਾ ਤੇ ਲੋਕਾਂ ਨੂੰ ਡਰਗ ਫਰੀ ਦੀ ਮੁਹਿੰਮ ਮੁਹਿੰਮ ਦੇ ਨਾਲ ਜੁੜਨ ਦੀ ਅਪੀਲ ਕੀਤੀ ਉਹਨਾਂ ਨੇ ਕਿਹਾ ਕਿ ਨਸ਼ਾ ਇੱਕ ਅਜਿਹਾ ਕੋੜਾ ਜਿਹੜਾ ਕਿ ਘਰਾਂ ਦੇ ਘਰ ਨੂੰ ਬਰਬਾਦ ਕਰ ਚੁੱਕਿਆ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਉਹਨਾਂ ਨੇ ਕਿ ਵੱਧ ਤੋਂ ਵੱਧ ਡਰਗ ਫਰੀ ਮੁਹਿੰਮ ਦੇ ਨਾਲ ਜੁੜੋ ਤਾਂ ਕਿ ਲੋਕ ਨਸ਼ੇ ਤੋਂ ਦੂਰ ਹੋ ਸਕਣ ਤੇ ਆਪਣੇ ਦੇਸ਼ ਲਈ ਆਪਣੇ ਸਮਾਜ ਲਈ ਵਧੀਆ ਕੰਮ ਕਰ ਸਕਣ ਇਹ ਸਾਡਾ ਜੀ ਡਰਗ ਅਵੇਰਨੈਸ ਮੰਥ ਸ਼ੁਰੂ ਕਰਾਇਆ ਸਾਡੇ ਡੀਜੀਪ ਸਾਹਿਬ ਨੇ ਹੀ ਇਜ਼ ਅ ਵੈਰੀ ਡਾਇਨਾਮਿਕ ਅਫਸਰ ਸ਼੍ਰੀ ਗੌਰਿਆ ਜੀ ਏ ਅੱਜ ਤੋਂ ਪੰਜਾਬ ਚ ਵੱਖ-ਵੱਖ ਥਾਵਾਂ ਤੇ ਇਹ ਕੈਂਪੇਨ ਸਟਾਰਟ ਕੀਤੀ ਗਈ ਔਰ ਅਸੀਂ ਲੋਕਾਂ ਨੂੰ ਵੇਅਰ ਕਰਾਵਾਂਗੇ ਨਸ਼ਿਆਂ ਦੇ ਜਿਹੜੇ ਮਾੜੇ ਇਫੈਕਟ ਨੇ ਕੁਰੀਤੀਆਂ ਨੇ ਤਾਂ ਕਿ ਲੋਕ ਆਪਣੇ ਪਰਿਵਾਰਾਂ ਚ ਆਪਣੇ ਆਸ-ਪਾਸ ਆਪਣੇ ਗਲੀ ਮੋਹੱਲਿਆਂ ਚ ਆਪਣੇ ਪਿੰਡਾਂ ਚ ਜਿਹੜੇ ਇਸ ਪਾਸੇ ਕੁਝ ਨੌਜਵਾਨ ਪ੍ਰੇਰਿਤ ਹੋ ਰਹੇ ਹੈ ਉਹਨਾਂ ਨੂੰ ਹਟਾ ਸਕਣ ਉਹਨਾਂ ਨੂੰ ਦੂਰ ਕਰ ਸਕਣਗਾ ਮੈਨੂੰ ਬਹੁਤ ਖੁਸ਼ੀ ਹੋਏ ਦੇਖ ਕੇ ਜੀ ਅੱਜ ਜਿਸ ਨੇ ਠਾਠਾ ਮਾਰਦਾ साइकिल का किट मैं देख रहा था कि बहुत सारे लोग अपने पूरे अटायर चाहे ने हेलमेट्स अपने पूरे साइकिल अपने पूरी यूनिफॉर्म पागे सो इट सीम्स के लोग काफ़ी इस वाले इस पास वाल भी अपना तवजो दे रहे हैं वैसे भी मैं देखता कि लोग आजकल पार्कों स्टेडियम से काफ़ी भरमार का है जिम काफ़ी खुल गए ने लोगों का ध्यान है लोग चाहते हैं कि समाज एक अच्छा होए मैं इस इलाके च हाँ असी ये चीज़ा नहीं सी देखियाँ ਯਾਰ ਅੱਜਕੱਲੇ ਅਸੀਂ ਥੋੜਾ ਦੇਖ ਰਹੇ ਹਾਂ ਬਟ ਅਸੀਂ ਇਹੀ ਅਪੀਲ ਸਭ ਨੂੰ ਕਰਾਂਗੇ ਸਾਡਾ ਸਾਥ ਦਿਓ ਪੰਜਾਬ ਪੁਲਿਸ ਦਾ ਅਸੀਂ ਵਚਨਬੱਧ ਹਾਂ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ ਇਸ ਬੁਰਾਈ ਨੂੰ ਜੜੋਂ ਮੋਟਨ ਵਾਸਤੇ ਬਟ ਇੰਟੈਲੀਜੈਂਸ ਦੀ ਸਾਨੂੰ ਲੋੜ ਆ ਅਸੀਂ ਆਪਣੇ ਤੰਤਰ ਨਾਲ ਆਪਣੇ ਸਿਸਟਮ ਨਾਲ ਅਸੀਂ ਕਰ ਰਹੇ ਹਾਂ ਪਰ ਸਾਨੂੰ ਫੇਰ ਵੀ ਲੋਕਾਂ ਦਾ ਸਹਿਯੋਗ ਬਹੁਤ ਚਾਹੀਦਾ ਜਿੱਥੇ ਲੋਕ ਸਾਡੀ ਅੱਖਾਂ ਨਾ ਕੰਨ ਬਣ ਕੇ ਇਸ ਮਾਚ ਸਾਡਾ ਸਾਥ ਦਿਓ ਇਸ ਲੜਾਈ 'ਚ ਸਾਡਾ ਸਾਥ ਦਿਓ ਸਾਨੂੰ ਇਹੀ ਚਾਹੀਦਾ ਕਿ ਕਿੱਥੇ ਕੋਈ ਜਿਹੜਾ ਬੰਦਾ ਗਲਤ ਕੰਮ ਕਰ ਰਿਹਾ ਨਸ਼ੇ ਵੇਚ ਰਿਹਾ ਜਾਂ ਉਹ ਨਸ਼ੇ ਦੇ ਪ੍ਰੋਸੀਡਸੋਂ ਉਹਨੇ ਬਹੁਤ ਸਾਰੀ ਪ੍ਰਾਪਰਟੀ ਬਣਾਈ ਹੈ ਤਾਂ ਕਿ ਅਸੀਂ ਉਹਦੇ ਖਿਲਾਫ ਅਸਰਦਾਰ ਕਾਰਵਾਈ ਕਰ ਸਕੀਏ ਵੈਸੇ ਤੁਹਾਨੂੰ ਮੈਂ ਦੱਸਣਾ ਅੱਜਕੱਲ ਇਹ ਵੀ ਡਰਾਈਵ ਚੱਲ ਰਹੀ ਹੈ ਸਾਡੇ ਡਿਸਟ੍ਰਿਕਟ ਜਿਹੜੇ ਨੋਨ ਨਸ਼ਾ ਸਮਗਲਰ ਨੇ ਜਾਂ ਜਿਹੜੇ ਸਾਡੇ ਰਿਕਾਰਡ ਉੱਪਰ ਨੇ ਹੁਜੇ ਮਾਰੇ ਅੰਸਰ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰ ਰਹੇ ਹਾਂ 68 ਐਫ ਦੇ ਅੰਦਰ ਔਰ ਬਹੁਤ ਸਾਰੇ ਸਾਨੂੰ ਆਰਡਰ ਰੀਸੈਂਟਲੀ ਆਫਟਰ ਇਲੈਕਸ਼ਨਸ ਸਾਨੂੰ ਰੀਸੀਵ ਹੋਏ ਆ ਦਿੱਲੀ ਤੋਂ ਇਹ ਜੇਸੀ ਨੂੰ ਕੋਆਰਡੀਨੇਟ ਕਰਦੀ ਹੈ ਲਕੋੜਾ ਰਪੇ ਦੀ ਜਾਇਦਾਦ ਜਿਹੜੀ ਹੈ ਉਹਨਾਂ ਦੀ ਜ਼ਬਤ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਵੀ ਇੱਕ ਡੈਟਰੈਂਸ ਹੋਏ ਕਿ ਜੋ ਮਰਜ਼ੀ ਕਰ ਲਿਆ ਜਿਨ੍ਹਾਂ ਅਸੀਂ ਪਾਪ ਦੇ ਇਸ ਕਮਾਈ ਦਾ ਜੋ ਬਣਾਣਾ ਉਹ ਸਾਡੇ ਕੋਲ ਰਹਿ ਨਹੀਂ ਹੈ ਸਰ ਲੱਗਦਾ ਹੈ ਕਿ ਇਸ ਡਰਾਈਵ ਦੇ ਨਾਲ ਜਿਹੜੀ ਪ੍ਰੋਪਰਟੀ ਜ਼ਬਤ ਕੀਤੀ ਜਾ ਰਹੀ ਹੈ ਆਉਣ ਵਾਲਾ ਸਮਾਂ ਜਿਹੜਾ ਸੁਖਾਲਾ ਹੋਏਗਾ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਕੋਈ ਫਿਕਰ ਹੋਗਾ ਬਰ ਮੈਂ ਆਮ ਆਮ ਅ ਸਟੂਡੈਂਟ ਆਫ ਲਿਟਰੇਚਰ ਕੁਝ ਸ਼ੇਕਸਪੀਅਰ ਨੇ ਇੱਕ ਜਗ੍ਹਾ ਲਿਖਿਆ ਇੱਕ ਨਾਵਲ ਜਿਨ੍ਹਾਂ ਨੇ ਕਹਿੰਦਾ ਗੋਡ ਹੈਸ গিਵਨ ਟੂ ਥਿੰਗਸ ਟੂ ਮੈਨਕਾਈਂਡ ਵਨ ਇਜ਼ ਅਨਸਰਟਨਟੀ ਅਬਾਊਟ ਦਿ ਫਿਊਚਰ ਐਂਡ ਸੈਕੰਡ ਇਜ਼ ਅ ਰੇਅ ਆਫ ਹੋਪ ਆਨ ਵਾਲਾ ਸਮਾ ਕੀ ਯਾ ਕੋਈ ਨਹੀਂ ਜਾਣਦਾ ਹੁਣ ਅਥੋਂ ਮੈਂ ਕਿੱਥੇ ਜਾਣਾ ਵਾਟ ਵਿ ਲੈਫਨ ਟੂ ਮੀ ਆਈ ਡੋਨਟ ਨੋ ਬਟ ਮਾਲਾ ਈਸ਼ਵਰ ਨੇ ਇਨਸਾਨ ਨੂੰ ਇੱਕ ਉਮੀਦ ਦੀ ਕਰ ਦਿੱਤੀ ਹੈ ਔਰ ਆਈ ਮੇ ਪੋਜ਼ਿਟਿਵਮੈਂਟ ਉਮੀਦ ਦੀ ਕਰਨ ਕਦੀ ਨਹੀਂ ਛੱਡਣੀ ਚਾਹੀਦੀ ਮੈਂ ਐਬਸੋਲੂਟਲੀ ਆਪਟਿਮਿਸਟਿਕ ਹਾਂ ਮੈਂ ਆਸ਼ਾਵਾਦੀ ਹਾਂ ਐਂਡ ਆਮ ਪੋਜ਼ਿਟਿਵ ਆਮ ਸ਼ੋਰ ਜੇ ਜਨਤਾ ਸਾਥ ਦੇ ਸਾਯੂਤ ਸਾਡਾ ਸਾਥ ਦੇ ਤਾਂ ਕੋਈ ਵਜ੍ਹਾ ਨਹੀਂ ਕਿ ਅਸੀਂ ਇਸ ਕੁਰੀਤੀ ਨੂੰ ਸਮਾਜ ਤੋਂ ਨਾ ਦੂਰ ਕਰ ਸਕੇ ਇਸ ਬੁਰਾਈ ਨੂੰ ਅਸੀਂ ਜੜੋਂ ਨਾ ਪੁੱਟ ਕੇ ਸੁੱਟ ਸਕੇ ਅੱਜ ਬਹੁਤ ਵਧੀਆ ਹੋ ਰਿਹਾ ਹੈ ਐਸਐਸਪੀ ਪਠਾਨਕੋਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਹੈ ਇਹ ਆਪਣਾ ਸਾਈਕਲੋਨ ਰਨ 2024 ਚ ਜਿਹੜੇ ਕਰਨ ਜਾ ਰਹੇ ਹਨ ਲਵੀਨੀ ਸਟੇਡੀਅਮ ਦੇ ਵਿੱਚ ਬਹੁਤ ਹੀ ਵਧੀਆ ਲੱਗਾ ਜਿਦਾ ਕਿ ਮੈਸੇਜ ਇੱਕ ਜਾਂਦਾ ਕਿ ਨਸ਼ਿਆਂ ਤੋਂ ਜਿਹੜਾ दूर लिया जा सके हम आज पैडल साइक्लोथोन है इसलिए आए हैं और सबसे बेस्ट चीज़ है ये हमारे एनवायरनमेंट के लिए सबसे सेफ चीज़ है और धन्यवाद करते हैं हम अपने एसएसपी को कि हम उन्होंने पठानकोट में ये करवाया नशा मुक्त पंजाब कर लिए थे और मैसी ਦੇ ਲੈ ਲੋਕਾਂ ਨੂੰ ਆਇਆ ਕਿ ਨਸ਼ਾ ਵਿੱਚ ਕੁਝ ਨਹੀਂ ਰੱਖਿਆ ਨਸ਼ਿਆ ਨਾਲ ਤੁਹਾਡਾ ਘਰ ਬਰਬਾਦ ਹੁੰਦਾ ਹੈ ਨਸ਼ਿਆ ਨਾਲ ਤੁਹਾਡੀ ਸਾਰਾ ਸੰਸਾਰ ਬਰਬਾਦ ਹੁੰਦਾ ਹੈ ਤੁਹਾਡੀ ਲੋਕ ਲਲਟੀ ਬਰਬਾਦ ਹੁੰਦੀ ਹੈ ਇਸ ਲਈ ਨਸ਼ਿਆ ਨੂੰ ਤਿਆਗੋ ਤੇ ਆਪਣਾ ਮੇਨ ਏਮ ਨੂੰ ਟਾਰਗੇਟ ਕਰੋ ਕਿ ਆਪਾਂ ਲਾਈਫ ਵਿੱਚ ਕੁਝ ਬਣਾ ਹੈ ਤੇ ਭਲਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਆਪਣੇ ਏਰੀਆ ਦਾ ਨਾਮ ਰੋਸ਼ਨ ਕਰਨਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨਾ इस नाल देख देरो दैनिक सवेरा टीवी तुसी मेनू दवो इजाजत देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X और WhatsApp चैनल पर